ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਮੰਗੇਵਾਲ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਝੋਟੀ ਹੈ ਜੀ ਮੋਹਰਾ ਨਸਲ ਦੀ, ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਬਾਕੀ ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਘਰੇਲੂ ਪਰਿਵਾਰ ਦੀ ਆ, ਠੀਕ ਹੈ ਨਾ ਝੋਟੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਜਗਤਾਰ ਸਿੰਘ ਜੀ।
ਪਿੰਡ?
ਪਿੰਡ ਮੰਗੇਵਾਲ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ? ਹਾਂਜੀ ਵੀ ਝੋਟੀ ਜਾਣਕਾਰੀ ਦਿਓ ਜੀ, ਕਿੰਨੇ ਕੁ ਦਿਨ ਬਾਕੀ ਜੀ ਆਪਣੀ ਝੋਟੀ ਦੇ?
ਝੋਟੀ ਦਾ ਜੀ ਆਪਣੇ ਹਫ਼ਤਾ ਕੁ ਰਹਿੰਦਾ ਜੀ, ਤੇ ਵੱਧ ਘੱਟ ਵੀ ਲੈ ਸਕਦੀ ਆ।
ਹਫ਼ਤਾ ਕਰ। ਹਾਂਜੀ
ਹਫ਼ਤਾ ਕੁ ਰਹਿੰਦਾ, ਟਾਈਮ ਦਾ ਹਫ਼ਤਾ ਰਹਿੰਦਾ ਗਾ।
ਠੀਕ ਹੈ ਜੀ।
ਮੁਰ੍ਹਾ ਨਸਲ ਦੀ ਝੋਟੀ ਆ, ਘਰ ਦੀ ਆਪਣੀ ਪਾਲੀ ਵੀ ਆ।
ਮੋਹਰਾ ਨਸਲ, ਠੀਕ ਹੈ ਜੀ। ਲੋ ਭਰਾ ਫੇਸ ਚੈੱਕ ਕਰ ਸਕਦੇ ਹੋ, ਥੋੜਾ ਜਿਹਾ ਡਰਦੀ ਹੈ ਕੈਮਰੇ ਤੋਂ। ਲੋ ਜੀ, ਵੈਸੇ ਮੈਂ ਚੈੱਕ ਕਰਵਾਦਾ ਤੁਹਾਨੂੰ ਲੇਵਾ। ਲੋ ਜੀ, ਕੱਦ ਬੈੱਡ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ, ਠੀਕ ਹੈ ਜੀ। ਲੋ ਜੀ, ਫੇਸ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਲੇਵੇ ਦਾ ਮੈਂ ਤੁਹਾਨੂੰ ਜ਼ੂਮ ਕਰਕੇ ਵਿਖਾਉਣਾ, ਠੀਕ ਹੈ ਨਾ, ਥੋੜਾ ਡਰਦੀ ਹੈ। ਲੋ ਜੀ, ਥਣ ਤੁਹਾਨੂੰ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ ਨੂੰ, ਹਾਲੇ ਦਿਨ ਪਏ ਆ, ਠੀਕ ਹੈ ਜੀ। ਇਹਦਾ ਰੇਟ ਕੀ ਹੈ ਜੀ ਬਾਈ ਜੀ?
ਰੇਟ ਜੀ ਫੋਨ ਤੇ ਕਰ ਲਾ।
ਰੇਟ ਫੋਨ ਤੇ, ਠੀਕ ਹੈ ਜੀ। ਤੋਰ ਦੋ ਭਰਾ ਮਾੜਾ ਜਿਹਾ। ਲੋ ਜੀ, ਚੈੱਕ ਕਰ ਸਕਦੇ ਹੋ, ਥੋੜਾ ਡਰਦੀ ਆ ਕਿਉਂਕਿ ਫੋਨ ਤੋਂ ਕਿਤੇ ਬਾਹਰ ਨਹੀਂ ਨਾ ਗਏ ਕੱਢੇ ਤੇ ਤੁਸੀਂ। ਲੋ ਜੀ, ਲਿਓ ਜੀ, ਮੋੜ ਦਿਓ, ਮੋੜ ਦਿਓ। ਤੋਰਾ ਤਾਰਾ ਦੇਖ ਸਕਦੇ ਹੋ, ਚੰਗੀ ਪਲੀ ਪਲੋਸੀ ਆ। ਲੋ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ ਭਰਾ। ਪਿੰਡ ਮੰਗੇਵਾਲ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਲੋ ਜੀ, ਲੇਵਾ ਹਾਲੇ ਬਣਾਈ ਜਾਂਦੀ ਆ, ਠੀਕ ਹੈ ਨਾ। ਲੋ ਬੰਦ ਜੀ, ਬੰਦ ਟਾਈਟ ਕਰਕੇ ਬੰਦ ਮਾੜਾ ਜਿਹਾ, ਮੈਂ ਨਾ ਲੇਵਾ ਦਿਖਾਉਣਾ ਚੰਗੀ ਤਰ੍ਹਾਂ। ਲੋ ਜੀ, ਬੰਦ ਟਾਈਟ ਕਰਕੇ, ਵਾਲ ਚ ਮਾਰ ਤੇ ਮਾਰ ਕੇ
ਹਟ।
ਵਾਲ ਪਾ ਦਿਓ ਜੀ, ਵਾਲ ਪਾ ਦਿਓ। ਲੋ ਜੀ, ਲੇਵਾ ਤੁਹਾਨੂੰ ਦਿਖਾ ਦਿੰਦੇ ਆ, ਜੈਡ ਬਲੈਕ ਪੂਸ ਆ। ਲੋ ਜੀ, ਥਣ ਤੁਹਾਨੂੰ ਬਹੁਤ ਸੋਹਣਾ ਕਰਮ ਵਾਲੀ ਨੂੰ। ਲੋ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.